ਹਾਂਜੀ, ਗੱਲ ਕਰਦੇ ਹਾਂ ਆਪਾਂ ਅੱਜ ਇੱਕ ਪੰਜਾਬ ਦੇ ਉਸ ਪਰਿਵਾਰ ਦੀ, ਤੇ ਅਪੀਲ ਮੇਰੀ ਸਿੱਧੀ Bhagwant Mann ਨੂੰ ਆ, ਕਿਉਂਕਿ ਬੜੀ ਗੰਭੀਰ ਗੱਲ ਆ ਸੁਣਨ ਵਾਲੀ। ਉਸ ਪਰਿਵਾਰ ਦਾ ਦਰਦ ਵੇਖ ਕੇ ਮੈਥੋਂ ਨਹੀਂ ਰਿਹਾ ਗਿਆ। ਪੰਜਾਬ ਦੇ ਸਾਡੇ ਭੈਣ ਭਰਾਵੋ, ਮੈਂ ਸਮਝਿਆ ਕਿ ਯਾਰ ਇਹ ਗੱਲ ਕਰਨੀ ਬੜੀ ਹੀ ਜ਼ਰੂਰੀ ਹੈ। ਸਾਡੇ ਭੈਣ ਭਰਾਵਾਂ ਦੇ ਕੰਨਾਂ ਤੱਕ ਇਹ ਗੱਲ ਮੈਂ ਤਾਂ ਪਹੁੰਚਾਉਣਾ ਕਿ ਜਿਹੜੀ ਸਾਡੀ ਮੌਜੂਦਾ ਸਰਕਾਰ ਆ, ਉਹ ਇਹਨਾਂ ਗੱਲਾਂ 'ਤੇ ਧਿਆਨ ਨਹੀਂ ਦਿੰਦੀ। ਹੁਣ ਆਪਾਂ ਗੱਲ ਕਰਦੇ ਹਾਂ Bhagwant Mann ਨੂੰ ਇਹ ਗੱਲ ਕਹਿੰਦੇ ਆ ਕਿ ਆਹ ਪਰਿਵਾਰ ਦਾ ਹਾਲ ਦੇਖ ਲੈ ਯਾਰ, ਕਿਰਾਏ 'ਤੇ ਰਹਿ ਰਹੇ ਨੇ। ਜਿਹੜਾ ਇਸ ਕੁੜੀ ਨੂੰ ਇਹਦਾ ਪਿਤਾ, ਇਹਦਾ ਵਿਆਹ ਧਰਿਆ ਹੋਇਆ ਸੀ ਕੁੜੀ ਦਾ, ਤਾਂ ਉਹਦੀ ਮਾਂ ਦਾ ਕਹਿਣਾ, ਉਹਦੇ ਪਿਤਾ ਦਾ ਕਹਿਣਾ ਹੈ ਕਿ ਸਾਡੇ ਕੋਲੇ ਮਹਿੰਦੀ ਲਵਾਉਣ ਨੂੰ ਵੀ ਪੰਜ ਸੌ ਰੁਪਈਆ ਨਹੀਂ ਹੈਗਾ। ਵਿਆਹ ਧਰੇ ਨੂੰ ਦੋ ਦਿਨ ਹੋ ਗਏ, ਹਲੇ ਕੋਈ ਬਾਈ ਧਾਈ ਨਹੀਂ। ਕੋਈ ਰਿਸ਼ਤੇਦਾਰ ਵੀ ਮੁੱਖ ਮੋੜ ਲੈਂਦੇ ਨੇ ਜਦੋਂ ਬੰਦੇ ਦੇ ਉੱਤੇ ਕੋਈ ਮੁਸੀਬਤ ਪੈਂਦੀ ਹੈ। ਇਹ ਗੱਲ ਦਾ ਇਤਿਹਾਸ ਗਵਾਹ ਬਾਈ, ਜਦੋਂ ਬੰਦੇ ਕੋਲੇ ਪੈਸਾ ਹੁੰਦਾ ਉਦੋਂ ਹਰ ਬੰਦਾ ਬੰਦੇ ਦੀ ਬਾਂਹ ਫੜਦਾ, ਹਰ ਬੰਦਾ ਬੰਦੇ ਨੂੰ ਸਲਾਮ ਕਰਦਾ। ਤਾਂ ਮੈਂ Bhagwant Mann ਸੀ ਐਮ ਨੂੰ ਕਹਿਣਾ ਚਾਹੁੰਦਾ ਕਿ ਜਿਵੇਂ ਤੁਸੀਂ ਬਥੇਰੇ ਡਾਇਲੋਗ ਮਾਰ ਲਏ, ਹੁਣ ਬਹੁਤ ਹੋ ਗਿਆ ਯਾਰ। ਸਟੇਜਾਂ ਦੇ ਉੱਤੇ ਕਿੱਕਲੀਆਂ ਵੀ ਸੁਣਾ ਲਈਆਂ ਨੇ, ਡਾਇਲੋਗ ਸੁਣਾ ਲਏ, ਰਾਜੇ ਮਹਾਰਾਜਿਆਂ ਦੀਆਂ ਕਹਾਣੀਆਂ ਬੜੀਆਂ ਸੁਣਾਤੀਆਂ, ਪਰ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ Bhagwant Mann ਜੀ ਕਿ ਜਿਹੜੇ ਇਹੋ ਜਿਹੇ ਪਰਿਵਾਰਾਂ ਦੇ ਵਿੱਚ ਧੀਆਂ ਭੈਣਾਂ ਨੂੰ ਲੈ ਕੇ ਕਾਰਜ ਦੇ ਸਮੇਂ ਇਹੋ ਜਿਹੀਆਂ ਮੁਸੀਬਤਾਂ ਆ ਜਾਂਦੀਆਂ ਨੇ, ਉਹਨਾਂ ਲੋਕਾਂ ਦਾ ਤੂੰ ਸਾਥ ਦੇ ਵੱਧ ਚੜ੍ਹ ਕੇ। ਕੀ ਹੈ ਕਿਤੇ ਪਰਮਾਤਮਾ ਦੁਬਾਰਾ ਬੌੜ ਜੇ ਅਤੇ ਤੇਰੀ ਫਿਰ ਤੋਂ ਜੈ ਜੈਕਾਰ ਕਰਾ ਦੇ। ਵੈਸੇ ਲੋਕਾਂ ਨੇ ਤੈਨੂੰ ਧੱਕਾ ਦੇ ਹੀ ਦਿੱਤਾ, ਇਹ ਤੈਨੂੰ ਆਪ ਨੂੰ ਵੀ ਖੁਦ ਮੰਨਣਾ ਪਊਗਾ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਹਾਲਾਤ ਐਡੇ ਮਾੜੇ ਨੇ, ਹਰ ਬੰਦਾ ਕੋਈ ਪਾਸਿਓਂ ਮਤਲਬ ਕਹਿ ਸਕਦੇ ਜਿਵੇਂ ਬੇਰੁਜ਼ਗਾਰੀ ਨੂੰ ਲੈ ਕੇ ਸਾਰੇ ਲੋਕ ਤੰਗ ਨੇ, ਕਿਸਾਨ ਮਜ਼ਦੂਰ ਸਭ ਤੰਗ ਨੇ, ਅਫਸਰ ਵੀ ਤੰਗ ਨੇ ਤੇਰੇ ਤੋਂ, ਕਿਸੇ ਨੂੰ ਕੋਈ ਬੈਨੀਫਿਟ ਨਹੀਂ ਹੋਇਆ ਤੇਰੀ ਸਰਕਾਰ ਦਾ। ਸੋ ਇਸ ਕਰਕੇ ਕਹਿਣਾ ਮੈਂ ਵੀ ਜਿਹੜੇ ਇਹੋ ਜਿਹੇ ਪਰਿਵਾਰਾਂ ਦੇ ਵਿੱਚ ਧੀਆਂ ਬੈਠੀਆਂ ਨੇ, ਕੋਈ ਗਰੀਬ ਆ, ਵਿਆਹ ਨਹੀਂ ਸਕਦਾ, ਬੰਦੇ ਦੀ ਕੋਈ ਸ਼ਮਤਾ ਨਹੀਂ ਹੈਗੀ ਯਾਰ ਕੁਛ ਕਰਨ ਦੀ, ਬਥੇਰੇ ਪਰਿਵਾਰ ਨੇ ਵਿਚਾਰੇ, ਉਹਨਾਂ ਲੋਕਾਂ ਨੂੰ ਮੂਹਰੇ ਆ ਕੇ ਸਹਾਰਾ ਦੇ। ਤੂੰ ਸੱਤਾ ਦੇ ਵਿੱਚ ਹੈ, ਪੈਸਾ ਬਥੇਰਾ ਤੇਰੇ ਕੋਲ, ਪਹਿਲਾਂ ਹੀ ਪੈਸਾ ਤਾਂ ਬਹੁਤ ਸੀ ਤੇਰੇ ਕੋਲ, ਕਮੇਡੀਆਂ ਨਾਲ ਬਥੇਰਾ ਪੈਸਾ ਕਮਾਇਆ ਤੂੰ, ਪਰ ਅੱਜ ਦੀ ਘੜੀ ਤੂੰ ਇਹਨਾਂ ਲੋਕਾਂ ਦਾ ਸਾਥ ਦੇ ਕੇ ਸਾਡੇ ਪੰਜਾਬ ਦੇ ਲੋਕਾਂ ਦਾ ਸਾਰਿਆਂ ਦਾ ਦਿਲ ਜਿੱਤ ਸਕਦਾ ਅਤੇ ਨਹੀਂ ਨਹੀਂ ਤਾਂ ਫਿਰ ਤੈਨੂੰ ਪਤਾ ਹੀ ਹੈ ਵੀ ਅੰਜਾਮ ਕੀ ਹੋਊਗਾ, ਹੈ ਨਾ। ਸੋ ਮੇਰੀ ਅਪੀਲ ਹੀ ਹੈ ਭਗਵੰਤ ਮਾਨਾ ਤੈਨੂੰ ਕਿ ਬਈ ਇਹਨਾਂ ਗਰੀਬ ਲੋਕਾਂ ਦਾ, ਜਿਨ੍ਹਾਂ ਦੇ ਪਰਿਵਾਰਾਂ ਦੇ ਉੱਤੇ ਯਾਰ ਕੋਈ ਹੱਥ ਨਹੀਂ, ਕੋਈ ਛੱਤ ਨਹੀਂ, ਕਿਸੇ ਦਾ ਕੋਈ ਸਾਇਆ ਹੀ ਹੈ ਨਹੀਂ ਯਾਰ। ਉਹ ਪਿਓ ਆ ਕੁੜੀ ਦਾ, ਉਹ ਅਪਾਹਿਜ ਹੈ, ਛੱਤ ਵੀ ਆਪਦੀ ਨਹੀਂ, ਬੇਗਾਨੇ ਘਰ ਦੇ ਵਿੱਚ ਰਹਿੰਦੇ ਨੇ। ਵਿਆਹ ਧਰ ਰੱਖਿਆ, ਮਾਂ ਰੋਈ ਜਾਂਦੀ ਹੈ, ਕੁੜੀ ਰੋਈ ਜਾਂਦੀ ਹੈ ਵੀ ਸਾਡੇ ਵਿਆਹ ਤਾਂ ਧਰ ਬੈਠੇ, ਹੁਣ ਸਾਡੇ ਕੋਲ ਪੈਸਾ ਹੈ ਨਹੀਂ ਅਤੇ ਮਹਿੰਦੀ ਲਵਾਉਣ ਨੂੰ ਮੇਰੀ ਕੁੜੀ ਹੈ ਕਿ ਬਿਨਾਂ ਮਹਿੰਦੀ ਤੋਂ ਡੋਲੀ ਨੂੰ ਵਿਦਾ ਨਾ ਕਿਤੇ ਹੋ ਜੇ। ਵੀ ਜਾਨੀ ਡੋਲੀਆਂ ਤਾਂ ਕਾਹਦੀਆਂ ਨੇ, ਚੁੰਨੀ ਚੜਾਵਾ ਕੀਤਾ ਹੋਣਾ ਬਾਈ, ਜਿਵੇਂ ਆਪਣੇ ਪੰਜਾਬ ਦੇ ਵਿੱਚ ਰਿਵਾਜ ਆ, ਜਿਹੜੇ ਨਹੀਂ ਵਿਚਾਰਿਆਂ ਦੇ ਵਿੱਚ ਸ਼ਮਤਾ, ਰਿਵਾਜ ਤਾਂ ਕਾਹਦੇ ਨੇ, ਸ਼ਮਤਾ ਨਹੀਂ ਹੁੰਦੀ ਉਦੋਂ ਚੁੰਨੀ ਚੜਾਵਾ ਹੀ ਕਰਦਾ ਗਰੀਬ ਯਾਰ। ਸੋ ਇਸ ਕਰਕੇ Bhagwant Mann ਨੂੰ ਮੇਰੀ ਸਿੱਧੀ ਅਪੀਲ ਹੈ, ਤੁਹਾਨੂੰ ਵੀ ਕਹਿਣਾ ਯਾਰ ਪੰਜਾਬ ਦੇ ਲੋਕੋ, ਜਿੰਨੇ ਸਾਡੇ ਭੈਣ ਭਰਾ ਨੇ, ਤੁਸੀਂ ਆ ਸੁਣਨ ਵਾਲੇ, ਕਿ ਇਹ ਗੱਲ ਨੂੰ ਅੱਗੇ ਤੱਕ ਪਹੁੰਚਾਇਆ ਕਰੋ ਬਾਈ। ਆਪਣੀ ਵੀਡੀਓ ਨੂੰ ਜੇ ਤੁਸੀਂ ਥੋੜ੍ਹਾ ਜਿਹਾ ਸ਼ੇਅਰ ਕਰ ਦੋਗੇ ਤਾਂ ਟਾਈਮ ਨਹੀਂ ਲੱਗਦਾ, ਕਿਉਂਕਿ ਇਹ ਜਿਹੜੇ ਸੁਨੇਹੇ ਨੇ, ਇਹੀ ਗੱਲ ਜੇ ਕੋਈ ਹੋਰ ਲੀਡਰ ਬੋਲਦਾ ਤਾਂ ਤੁਸੀਂ ਸਾਰਿਆਂ ਨੇ ਸ਼ੇਅਰ ਕਰ ਦੇਣੀ ਸੀ ਯਾਰ। ਕਿਉਂਕਿ ਇਹ ਆਪਣੇ ਭੈਣ ਭਰਾਵਾਂ ਦੀ ਗੱਲ ਆਪਾਂ ਜਦੋਂ ਪਹੁੰਚਾਉਂਦੇ ਹਾਂ ਸਰਕਾਰ ਦੇ ਕੰਨਾਂ ਤੱਕ, ਮੈਂ ਕਹਿਣਾ ਜਾਵੇ ਅਤੇ ਸਰਕਾਰ ਦੇ ਸਿੱਧਾ ਮੰਨ ਲਓ ਕੰਨਾਂ ਦੇ ਵਿੱਚ ਇਹ ਆਵਾਜ਼ ਪਵੇ ਤਾਂ ਉਹਨਾਂ ਨੂੰ ਮਾੜਾ ਮੋਟਾ ਕੀ ਆ ਕਿਤੇ ਯਾਰ ਦਿਲ ਪਿਘਲ ਜੇ ਸਾਡੇ ਗਰੀਬਾਂ ਦਾ, ਲੋਕਾਂ ਦਾ ਸਾਥ ਦੇ ਦੇਣ। ਜਿਨ੍ਹਾਂ ਲੋਕਾਂ ਦਾ ਜਮੀ ਨਹੀਂ ਯਾਰ ਕੋਈ ਮਤਲਬ ਕੋਈ ਸਹਾਰਾ, ਮੈਂ ਉਹਨਾਂ ਦੀ ਗੱਲ ਕਰਦਾ। ਮੈਂ ਇਹ ਨਹੀਂ ਕਹਿੰਦਾ ਤੈਨੂੰ ਵੀ ਤੂੰ ਹਰ ਇੱਕ ਦਾ ਹੀ ਵਿਆਹ ਕਰਵਾ ਦੇ ਜਾਂ ਪੈਸੇ ਦੇ ਦੇ ਜਾਂ ਕੁਛ ਦਾਨ ਕਰ ਦੇ, ਨਹੀਂ। ਜਿਹੜੇ ਲੋਕ ਜ਼ਰੂਰਤਮੰਦ ਨੇ ਬੇਹੱਦ ਜ਼ਿਆਦੇ, ਇਹ ਦਲਦਲ ਦੇ ਵਿੱਚ ਨੇ ਵੀ ਕੋਈ ਕਮਾ ਨਹੀਂ ਸਕਦਾ, ਕੋਈ ਅਪਾਹਿਜ ਜਾਂ ਕਿਸੇ ਦੇ ਸਿਰ 'ਤੇ ਕੋਈ ਸਹਾਰਾ ਹੀ ਨਹੀਂ ਰਿਹਾ, ਉਹਨਾਂ ਲੋਕਾਂ ਨੂੰ ਸਹਾਰਾ ਦੇ। ਤੋ ਇਸ ਕਰਕੇ ਤੇਰੀ ਜੈ ਜੈਕਾਰ ਦ ਫਿਰ ਤੋਂ ਦੁਬਾਰਾ ਤੋਂ ਮਤਲਬ ਲੋਕਾਂ ਦੇ ਵਿੱਚ ਹੋ ਸਕਦੀ ਹੈ। ਲੋਕਾਂ ਦਾ ਦਿਲ ਜਿੱਤਣ ਦਾ ਇਹੀ ਮੌਕਾ Bhagwant Mann ਜੀ। ਜਿਹੜੀ ਇਹ ਕੁੜੀ ਹੈ ਤਰਨ ਤਾਰਨ ਦੇ, ਤਰਨ ਤਾਰਨ ਪਿੰਡ ਆ ਕੋਈ, ਉੱਥੋਂ ਦੇ ਮਤਲਬ ਕੋਈ ਪਿੰਡ ਪੁੰਡ ਦਾ ਮਤਲਬ ਮਾਮਲਾ, ਬੜਾ ਯਾਰ ਗੰਭੀਰ ਮੁੱਦਾ ਬਾਈ, ਦੇਖ ਕੇ ਬੰਦੇ ਨੂੰ ਰੋਣ ਆਉਂਦਾ ਯਾਰ। ਸੋ ਇਸ ਕਰਕੇ ਮੇਰੀ ਬੇਨਤੀ ਹੈ ਬਾਈ ਵੀ ਇਹਨਾਂ ਗੱਲਾਂ 'ਤੇ ਧਿਆਨ ਦੇ ਦੇ। ਆਹ ਟੁਚਕਲੇ ਕਹਾਣੀਆਂ 'ਚ ਕੁਛ ਨਹੀਂ ਪਿਆ ਤੇਰੇ, ਜਾਂ ਥੋੜ੍ਹੇ ਸਾਲ ਲੰਘ ਗਏ, ਥੋੜ੍ਹੇ ਹੋਰ ਲੰਘ ਜਾਣਗੇ, ਇੰਨੇ ਤੇਰਾ ਟਾਈਮ ਖਤਮ ਹੋ ਜੂਗਾ, ਮੁੜ ਕੇ ਪਛਤਾਵੇਂਗਾ ਵੀ ਮੌਕਾ ਮਿਲਿਆ ਸੀ, ਚੰਗੇ ਕੰਮ ਨਹੀਂ ਮੈਂ ਕੀਤੇ। ਕਰ ਲਾ ਬਾਈ, ਪ੍ਰਾਸ਼ਚਿਤ ਹੋ ਜੂਗਾ ਯਾਰ। ਮਾੜੇ ਮੋਟੇ ਜਿਹੜੇ ਤੂੰ ਗਲਤ ਫਲਤ ਵੀ ਕਰ ਬੈਠਾ, ਕੋਈ ਗੱਲ ਨਹੀਂ, ਇਹ ਸਾਡਾ ਪੰਜਾਬ ਆ, ਦਿਲ ਬਹੁਤ ਨਰਮ ਨੇ ਪੰਜਾਬੀਆਂ ਦੇ, ਤੈਨੂੰ ਮਾਫ ਕਰ ਦੇਣਗੇ ਯਾਰ, ਅਸੀਂ ਤੇਰੀ ਸਹਾਇਤਾ ਕਰਾਂਗੇ। ਤੂੰ ਇਹੋ ਜਿਹੇ ਲੋਕਾਂ ਦਾ ਸਹਾਰਾ ਬਣ ਕੇ ਉਹਨਾਂ ਦਾ ਸਾਥ ਦੇ ਮੇਰਾ ਵੀਰ।
ਤਾਂ ਅੱਜ ਦੀ ਵੀਡੀਓ 'ਚ ਤੁਹਾਨੂੰ ਇਹੀ ਸੁਨੇਹਾ ਦਿੱਤਾ, ਜਿੱਥੇ ਵੀ ਤੁਹਾਨੂੰ ਲੱਗਦਾ ਬੋਲਿਆ ਕਰੋ ਬਾਈ, ਹਰ ਇੱਕ ਬੰਦੇ ਦੇ ਨਾਲ ਖੜਿਆ ਕਰੋ ਯਾਰ। ਜਿਹੜਾ ਕੋਈ ਭੈਣ ਭਰਾ ਹੁਣ ਚੈਨਲ ਤੇ ਨਵਾਂ, ਉਹ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬਾਕੀ ਵੀਡੀਓ ਨੂੰ ਬਾਈ ਅੱਗੇ ਤੱਕ ਸ਼ੇਅਰ ਕਰ ਦਿਓ, ਬੈਲ ਦੀ ਘੰਟੀ ਜ਼ਰੂਰ ਦਬਾ ਦਿਓ ਤਾਂ ਕਿ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚ ਜੇ। ਧੰਨਵਾਦ ਜੀ।